ਕੀੜੇ ਕੀੜੇ ਫਿਰਦੇ ਨੇ ਬਾਈ।
ਪਿਛਲੀ ਮੈਂ ਕਿਹਾ ਜਿਵੇਂ ਪਿਛਲੀ ਵਾਰ ਦਵਾਈ ਤੀ ਪਾਈ ਤੀ, ਜਮਾ ਕੀੜੇ ਨਹੀਂ ਆਏ ਤੇ ਉਹ ਵਾਲੀ ਓ ਪਾ ਦੇ।
ਸੀਸੀ ਮਿਲੂਗੀ।
ਪਾਉਂਦੇ ਆ ਉਹਦੀ ਉਹ ਸੀਸੀ ਲਿਆਉਂਦੇ ਆ
ਹੈਂ,
ਸੀਸੀ।
ਸੀਸੀ ਵਿੱਚ ਪਾਣੀ ਨਾ।
ਆਹ ਦੇਖੋ ਕਿੰਨੇ ਕੀੜੇ ਆ,
ਮੈਂ ਤਾਂ ਕਹਿੰਦਾ ਪੂਰੀ ਸੀਸੀ ਪਾ ਕੇ ਦਵਾਈ ਦੀ ਵਿੱਚ ਪਾਣੀ ਛੱਡ ਦੇਵੇ, ਦਵਾਈ ਦੀ ਪੂਰੀ ਸੀਸੀ ਢੇਰੀ ਕਰ ਦੇ ਕਿਰਾਂ 'ਚ, ਉਹ ਫਿਰ
ਪੂਰੀ ਸੀਸੀ।
ਫਿਰ ਪਾਣੀ ਪਾ ਕੇ ਨਹੀਂ, ਪਾਣੀ ਕਿੱਥੇ ਕੰਮ ਕਰੂਗਾ ਫਿਰ ਪਾਇਆ ਵਾ।
ਜੜ ਦੀ ਡੂੰਘੇ ਤੱਕ ਜਾਊਗੀ ਨਾ।
ਆਹੋ, ਆਹ ਦੇਖੋ ਜੀ ਕਿੰਨੇ ਕੀੜੇ ਆ ਗਏ।
ਜਿਵੇਂ ਨਹੀਂ ਨਹੀਂ ਤੂੰ ਗੱਲ ਨਹੀਂ ਸਮਝੀ।
ਉਹਦਾ ਕੱਲੀ ਦਵਾਈ ਕੰਮ ਕਰੂਗੀ।
ਹੁਣ ਇਹਨੂੰ ਥੋੜੀ ਜਿਹੀ ਵਿਚਾਰਿਆਂ ਨੂੰ ਹਲਦੀ ਦੇ ਦਾਂ, ਕਿਆ ਪਤਾ ਭੱਜ ਜਾਣ।
ਨਾ, ਸੀਸੀ ਲਿਆ ਕੇ ਪਾਓ।
ਅੱਧੀ ਤਾਂ ਮੈਂ ਹਲਦੀ ਖਤਮ ਕਰਤੀ ਐਤਕੀ ਇਹਨਾਂ ਨੂੰ ਪਾ ਪਾ ਕੇ,
ਕਾਹਨੂੰ ਆਹ ਸੀਸੀ ਲਿਆ ਕੇ ਪਾਊਗਾ।
ਐਨੀ ਹਲਦੀ ਪਾਈ ਆ ਇਹਨਾਂ ਨੂੰ ਆਲੇ ਦੁਆਲੇ ਇਹਨਾਂ ਦੇ।
ਪਾਵਾਂਗੇ।
ਹੋਰ ਹਲਦੀ ਵਿਚਾਰੀ ਪਾ ਪਾ ਕੇ ਅੱਧੀ ਖਤਮ ਕਰਤੀ ਐਤਕੀ।
ਹਲਦੀ ਨਾ ਪਾਈ। ਹਲਦੀ ਨਾ ਪਾਈ।
ਤੇ ਦੋ ਦਿਨਾਂ ਬਾਅਦ ਹਲਦੀ ਉਹ ਨਹੀਂ ਦਿਖਦੀ, ਪਤਾ ਨਹੀਂ ਕਿੱਧਰ ਚੱਲ ਜਾਂਦੀ ਹੈ, ਹਵਾ ਨਾਲ ਉੱਡ ਜਾਂਦੀ ਹੈ ਨਾ, ਹਵਾ ਨਾਲ ਉੱਡ ਜਾਂਦੀ ਹੈ ਨਾ। ਚਲੋ ਜੀ, ਹੁਣ ਆਪਾਂ ਅੰਦਰ ਚੱਲੀਏ।
ਉਹਦਾ ਤਿਆਰ ਨਹੀਂ ਹੋਇਆ।
ਹੁਣ ਠਾ ਲਿਆ ਮਸਾਂ। ਚਲੋ ਜੀ, ਚੱਲ ਤੂੰ ਬੈਠ ਯੂਵੀ, ਬੈਠ ਬੈਠ ਬੈਠ,
ਜ਼ਿਆਦਾ ਪਾਣੀ ਕੱਸੇ ਪਾ ਕੱਸ ਆਇਓ ਪਾ ਕੇ
ਤੂੰ ਨਹੀਂ ਜਾਣਾ ਟੀਨ ਚ।
ਉਹ ਬਾਹਰ ਖੋਲ ਜਾ ਕੇ
ਟਾਈਮ ਹੋ ਗਿਆ, ਛੇਤੀ ਕਰ। ਇਹ ਦੇਖੀ ਦੇਖੀ ਦੇਖੀ, ਕੀ ਹੋ ਗਿਆ ਤਾ,
ਪਿੱਛੇ ਖੜਾ ਮੈਂ।
ਕੀ ਹੋ ਗਿਆ? ਬੁੱਲ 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 ਬੁੱਲ, ਓ ਮੈਂ ਬੁੱਲ ਬੁੱਲ ਦੇਖ, ਆਏ ਬੁੱਲ। ਹੁਣ ਇਹਨੂੰ ਚੁੱਪ ਕਰਾ ਲਾ। ਟੱਕਰਾਂ ਮਾਰ ਰਿਹਾ ਟਾਕੀ ਨਾਲ ਟੱਕ। ਆ ਬੈਠੀ, ਆ ਬੈਠੀ ਲੈ, ਆ ਜੀ ਜੀ ਬੈਠੂਗਾ ਪਹਿਲਾਂ।
ਸਾਡੇ
ਟੱਕਰਾਂ ਮਾਰ ਰਿਹਾ ਤੇ ਬਾਲੀ ਰੋਣ ਸੁਰਤ ਹੋ ਗਿਆ। ਆ ਜੀ ਜੀ ਨੂੰ ਤਾਂ- ਆ ਲੈ, ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਆ ਜਾ। ਦੇਖੀ ਹੁਣ ਬੈਠ ਨਹੀਂ ਰਿਹਾ।
ਆ ਜਾ। ਹੁਣ ਹੱਸੂਗਾ।
ਲਾਈ ਟਾਕੀ ਮੜੀ ਟਾਕੀ।
ਇੱਧਰ ਅੰਦਰ ਬਹਿ ਜਾ।
ਲਓ ਜੀ, ਅਸੀਂ ਹੁਣ ਫੇਰ ਪਾਥੀਆਂ ਢੋ ਕੇ ਬੇ ਪਾ- ਕੋਠੇ ਵਿਹਲੇ ਕਰਨੇ ਸ਼ੁਰੂ ਕਰਤੇ, ਕਿਉਂਕਿ ਪਾਥੀਆਂ ਧੁੱਪ ਇੰਨੀ ਤੇਜ਼ ਪੈਂਦੀ ਹੈ ਵੀ ਪਾਥੀਆਂ ਜਲਦੀ ਸੁੱਕ ਜਾਂਦੀਆਂ ਨੇ, ਤਾਂ ਕਰਕੇ ਫਿਰ ਛੇਤੀ ਉਹ ਵਿਹਲੇ ਕਰ ਦਿੰਦੇ ਆ। ਹੁਣ ਗੁਹਾਰਿਆਂ ਦੇ ਸੀਜ਼ਨ ਸ਼ੁਰੂ ਹੋ ਗਏ।
ਹਵਾ ਨਾਲੇ ਪਾਸੇ ਖੜਦੀ,
ਹੈਂ,
ਹਵਾ ਨਾਲ ਉੱਡਦੀ ਹੈ, ਹਵਾ ਨਾਲ।
ਹਵਾ ਨਾਲ ਭੱਜਦੀ ਆ ਆਪਣੇ ਆਪ। ਅੱਜ ਹਵਾ ਬਹੁਤ ਜ਼ਿਆਦਾ ਤੇਜ਼ ਚੱਲ ਰਹੀ ਆ। ਆ ਜਾ, ਕੜਾਹੀ ਲਿਆਈ ਆ। ਰੋਜ਼ ਰੋਜ਼ ਬੱਦਲਵਾਈ ਦਾ ਮੌਸਮ ਹੁੰਦਾ ਏ, ਹਰ ਰੋਜ਼ ਮੀਂਹ ਨਹੀਂ ਆਉਂਦਾ। ਹੁਣ ਤਾਂ ਮੀਂਹ ਪੈਣਾ ਚਾਹੀਦਾ ਏ, ਹੁਣ ਤਾਂ ਨਾ ਮੀਂਹ ਪੈਣਾ ਚਾਹੀਦਾ, ਗਰਮੀ ਨੇ ਅੱਤ ਚੱਕ ਰੱਖੀ ਹੈ। ਆ ਜਾ। ਸਾਰਿਆਂ ਨੂੰ ਨਾ, ਦੇਖਣ ਵਾਲਿਆਂ ਨੂੰ ਮੇਰਾ ਚੁੱਲ੍ਹੇ ਦਾ ਕੰਮ ਬਹੁਤ ਪਸੰਦ ਆਉਂਦਾ, ਪਰ ਮੈਂ ਚੁੱਲ੍ਹੇ ਦੀ ਚੁੱਲ੍ਹੇ ਦੀ ਅੱਗ ਮੂਹਰੇ ਰੋਜ਼ ਮਰਦੀ ਹਾਂ, ਕਿਉਂਕਿ ਮੈਂ ਕਹਿ ਰਹੀ ਸੀਗੀ ਵੀ ਚੁੱਲ੍ਹੇ ਵਾਲਾ ਕੰਮ ਬਹੁਤ ਪਸੰਦ ਆਂਦਾ, ਪਰ ਜ਼ਿਆਦਾ ਦੂਰ ਕਿਉਂ ਜਾ ਰਿਹਾ, ਅੱਗੇ ਹੀ ਆ ਜਾ। ਪਰ ਨਾ ਚੁੱਲ੍ਹੇ ਦਾ ਕੰਮ ਕਰਨਾ ਬਹੁਤ ਜ਼ਿਆਦਾ ਔਖਾ ਆਹੀ ਜੀ, ਖਾਸ ਕਰਕੇ ਇਹੀ ਜੀ ਗਰਮੀ ਤੇ। ਤੇ ਮੈਂ welcome ਕਰਨਾ ਭੁੱਲ ਗਈ ਸੀ ਸਾਰਿਆਂ ਨੂੰ। ਮੇਰੇ ਵੱਲੋਂ ਸਤਿ ਸ਼੍ਰੀ ਅਕਾਲ, ਬੋਪਾਰਾਏ ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ। ਅੱਜ ਇਹ ਵੀਡੀਓ ਮਤਲਬ ਕੱਲ੍ਹ ਮੈਂ ਵੀਡੀਓ ਕੋਈ ਨਹੀਂ ਪਾਈ ਹੈਗੀ, ਇਹ ਵੀ ਵੀਡੀਓ ਜਿਹੜੀ ਕੱਲ੍ਹ ਬਣਾਈ ਸੀਗੀ, ਪਰ ਮੈਂ ਵੀਡੀਓ ਕੋਈ ਕੱਲ੍ਹ ਪਾਈ ਨਹੀਂ ਕਿਉਂਕਿ ਪਰਸੋਂ ਨਹੀਂ ਮੈਂ ਬਣਾਈ ਹੈਗੀ। ਫਿਰ ਅੱਜ ਮੈਂ ਵੀਡੀਓ ਮੈਂ ਕਿਹਾ ਚੱਲ ਵੀ ਥੋੜ੍ਹੀ ਜਿਹੀ ਕੱਲ੍ਹ ਦੀ ਬਣੀ ਹੋਈ ਸੀ ਪਰਸੋਂ ਦੀ, ਮੈਂ ਕਿਹਾ ਚੱਲ ਵੀ ਅੱਜ ਵੀ ਦਿਖਾਨੀ ਆਪਣੇ ਜੋ ਵੀ ਰੋਜ਼ ਹੁੰਦਾ ਹੈ ਨਾ। ਇਹ ਮੈਂ ਕਿਹਾ ਐਵੇਂ ਆ ਵੀ ਜੇ ਹੁਣ ਆਪਾਂ ਵਲੌਗ ਨਾ ਬਣਾਈਏ ਹੈ ਨਾ, ਬਣਾਉਣੇ ਵਾਲਾ ਕੰਮ ਨਾ ਕਰੀਏ, ਤਾਂ ਆਪਾਂ ਇਹ ਕੰਮ ਜਿਹੜਾ ਚੱਲ ਐ ਸਬਜ਼ੀ ਦਾ ਥੋੜ੍ਹਾ ਬਹੁਤਾ ਹੁੰਦਾ ਉਹ ਅੰਦਰ ਵੀ ਕਰ ਸਕਦੇ ਹਾਂ, ਵੀ ਕਰ ਵੀ ਲੈਂਦੇ ਤੇ ਅੰਦਰ ਵੀ ਜੇ ਵੀਡੀਓ ਦਾ ਹੁੰਦਾ ਵੀ ਹੁਣ ਵੀਡੀਓ ਬਣਾਉਂਦੀ ਹਾਂ ਮੈਂ ਤਾਂ ਮੈਂ ਰੋਜ਼ ਮਤਲਬ ਜਿਹੜਾ ਕੰਮ ਆ ਹੁਣ ਰੋਜ਼ ਬਾਹਰ ਕਰਦੀ ਹਾਂ, ਕਿਉਂਕਿ ਅੰਦਰ ਨਾ ਵੀਡੀਓ 'ਚ ਵੀ ਰੋਸ਼ਨੀ ਜਿਹੀ ਨਹੀਂ ਆਉਂਦੀ ਵਧੀਆ, ਜਾਂ ਉਹ ਨਹੀਂ ਆਉਂਦੀ, ਸਾਫ਼ ਵੀਡੀਓ ਨਹੀਂ ਆਉਂਦੀ, ਤਾਂ ਕਰਕੇ ਮੈਨੂੰ ਬਾਹਰ ਬਣਾਉਣੀ ਪੈਂਦੀ ਆ। ਯੂ ਵੀ ਇੱਥੇ ਆ ਜਾ ਸਾਹਮਣੇ। ਤੇ ਓਹੋ ਤੇਲ ਲਿਆਉਣਾ ਭੁੱਲ ਗਈ, ਤੇ ਤੇ ਯਾਦ ਆਇਆ ਵੀ ਤੇਲ। ਤੇ ਹੁਣ ਨਾ ਯੂਵੀ ਜਸਪਾਲ ਹੋਣੀ ਤਾਂ ਗਏ ਹੋਏ ਨੇ, ਤੇ ਯੂਵੀ ਨੂੰ ਲਾਇਆ ਹੁਣ ਵੀਡੀਓ ਬਣਾਉਣ ਲਈ। ਯੂਵੀ ਦਾ ਕੋਈ ਮੂਡ ਨਹੀਂ ਹੁੰਦਾ ਉਹ ਕਦੇ ਵੀ ਵੀਡੀਓ ਬਣਾਉਣ ਦਾ, ਪਰ ਐ ਥੋੜੀ ਜਿਹੀ ਹੈਲਪ ਕਰ ਦਿੰਦਾ ਏ। ਯੂਵੀ ਨਾ ਮੇਰਾ ਬਹੁਤ ਸਿਆਣਾ ਏ, ਸਿਆਣਾ ਏ ਵਿਚਾਰਾ। ਆ ਜਾ। ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ ਨਾ, ਅੱਗ ਪੈ ਰਹੀ ਹੈ ਤੇ ਨਾ ਹਵਾ ਚੱਲਣੀ ਸ਼ੁਰੂ ਹੋ ਗਈ, ਬਸ ਹਵਾ ਨੇ ਆਪਣਾ ਤਾਂਡਵ ਸ਼ੁਰੂ ਕਰਤਾ। ਇਹ ਤੇ ਪਹਿਲਾਂ ਜ਼ਿਆਦਾ ਚੱਲੇ, ਫਟਾਫਟ ਸਬਜ਼ੀ ਬਣਾ ਕੇ ਰੱਖ ਲਈ ਅੰਦਰ, ਰੋਟੀ ਤਾਂ ਚੱਲ ਅੰਦਰ ਵੀ ਲਾ ਲੂੰ ਫਿਰ ਵੀ, ਕਿਉਂਕਿ ਟਾਈਮ ਸਿਰ ਗੁਰਦੁਆਰਾ ਸਾਹਿਬ ਵੀ ਜਾਣਾ ਹੁੰਦਾ ਆ। ਹਵਾ ਜਿਹੜੀ ਹੈ ਲੇਟ ਕਰਾ ਦਿੰਦੀ ਹੈ ਸਾਰੇ ਕੰਮ। ਤੇ ਮੈਂ ਕਹਿ ਰਹੀ ਸੀ ਨਾ ਵੀ ਜਿਹੜਾ ਆਹ ਚੁੱਲ੍ਹੇ ਦਾ ਕੰਮ ਮੈਂ ਮਜਬੂਰੀ 'ਚ ਕਰਨਾ ਪੈਂਦਾ, ਕਿਉਂਕਿ ਵੀਡੀਓ ਦਾ ਵੀ ਚੱਕਰ ਪੈਂਦਾ ਹੈ ਨਾ, ਵੀ ਵੀਡੀਓ ਬਾਹਰ ਬਣਾਉਣੀ ਆ, ਅੰਦਰ ਕੈਮਰਾ ਇੰਨਾ ਕੋਈ ਮੇਰਾ ਲਈ ਸਾਫ਼ ਨਹੀਂ ਹੈ। ਨਾਲੇ ਮੇਰਾ ਫੋਨ ਨਾ ਪਹਿਲਾਂ ਜਿਹਾ ਜਿਹਾ ਰਿਹਾ ਨਹੀਂ ਵਿਚਾਰਾ, ਹੁਣ ਖਟਾਰਾ ਹੁੰਦਾ ਜਾ ਰਿਹਾ ਹੈ। ਤੇ ਆਵਾਜ਼ ਵੀ ਇਹਦੀ ਕੋਈ ਨਹੀਂ, ਆਵਾਜ਼ ਵੀ ਨਹੀਂ ਆਉਂਦੀ ਹੈਗੀ ਸਾਰੇ, ਮਤਲਬ ਕੋਈ ਵੀ ਉਹ 'ਤੇ ਆਵਾਜ਼ ਨਹੀਂ ਆਉਂਦੀ, ਨਾ WhatsApp 'ਤੇ ਆਉਂਦੀ, ਨਾ ਕੋਈ ਵੀਡੀਓ 'ਤੇ ਆਉਂਦੀ, ਨਾ ਫੋਨ ਕਿਸੇ ਦਾ ਹੋਵੇ ਤਾਂ ਵੀ ਨਹੀਂ ਆਵਾਜ਼ ਆਉਂਦੀ। ਬਸ ਇੱਕ ਐਂ ਵੀ ਆਪਣਾ ਕੰਮ ਜਦ ਤੱਕ ਚੱਲਦਾ ਹੈ ਮੈਂ ਚਲਾਉਂਗੀ ਇਹਦੇ ਨਾਲ।
ਤੁਸੀਂ ਤੁਸੀਂ ਦਾ ਫੋਨ ਉਹ ਦੋ ਸਾਲ ਦਾ ਹੋ ਗਿਆ।
ਦੋ ਸਾਲ ਮੈਂ ਆਪਣਾ ਕੰਮ ਜਦ ਤੱਕ ਚਲਾ, ਕਿਉਂਕਿ ਮੇਰੀ ਆਦਤ ਹੈ ਜਿਹੜੀ, ਐ ਨਹੀਂ ਪਤਾ ਹੁਣ ਮੈਂ ਇਹਨੂੰ ਚਾਰ ਪੰਜ ਸਾਲ ਕੱਢਦਾ।
ਸਾਰੇ ਤਾਂ ਕਹਿੰਦੇ ਬਦਲਾ ਲੈ ਬਦਲਾ ਲੈ ਫੋਨ ਦੀ ਮੇਰੇ ਦੀ ਹਾਲਤ ਦੇਖ ਕੇ, ਪਰ ਮੈਂ ਬਦਲਾਂਦੀ ਨਹੀਂ।
ਨਾ। ਆਹ ਫੋਨ ਚਾਰ ਸਾਲ ਤੋਂ ਉੱਪਰ ਨੀ ਚੱਲੂਗਾ, ਹੁਣ ਦੋ ਸਾਲ ਹੋਏ ਨੇ ਹਾਲੇ ਚਾਰ ਸਾਲ ਤੋਂ।
ਚਾਰ ਚਾਰ ਸਾਲ ਨਿਕਲ ਜੇ ਉਹ ਵੀ ਬਹੁਤ ਹੈ। ਚੱਲਣ ਦੇ ਆਏ ਵੀ ਥੋੜੇ ਬਹੁਤੇ ਵਲੌਗ ਬਣਾਉਂਦੀ ਆ ਜਿਵੇਂ ਹਨਾ ਥੋੜੇ ਬਹੁਤੇ, ਕਿਉਂਕਿ ਫੋਨ ਵੀ ਇੰਨੇ ਜ਼ਿਆਦਾ ਮਹਿੰਗੇ ਆ ਵੀ ਮੈਂ ਲੈ ਨਹੀਂ ਸਕਦੀ ਹੈਗੀ, ਇਸ ਕਰਕੇ ਵੀ ਹਜੇ ਮੈਂ ਲੈ ਨਹੀਂ ਸਕਦੀ ਹੈਗੀ। ਫੋਨ ਬਹੁਤ ਜ਼ਿਆਦਾ ਮਹਿੰਗੇ ਹੈ, ਪੁਰਾਣਾ ਚੱਲਦਾ ਮੈਂ ਲੈਣਾ ਨਹੀਂ ਹੈਗਾ, ਕਿਉਂਕਿ ਚੱਲਦਾ ਨਾ ਬੈਟਰੀ ਬੈਟਰੀ ਕਰਕੇ ਸਾਰੇ ਵੇਚਦੇ ਨੇ। ਮੈਨੂੰ ਮੇਨ ਤਾਂ ਬੈ ਉਹੀ ਚਾਹੀਦਾ ਵੀ ਸਾਰਾ ਕੁਝ ਨਵਾਂ ਹੀ ਚਾਹੀਦਾ, ਤਾਂ ਕਰਕੇ ਫੋਨ ਬਹੁਤ ਮਹਿੰਗੇ ਨੇ।
X Y Z zero zero seven ਲੈ ਲੋ।
ਇਸ ਕਰਕੇ ਨਾ ਥੋੜ੍ਹੀ ਜਿਹੀ ਹਜੇ ਵੇਟ ਕਰਨੀ ਪੈਣੀ, ਹਜੇ ਦੋ ਚਾਰ ਸਾਲ ਹਨਾ, ਜਿੰਨਾ ਕੁ ਬਸ ਉਮੀਦ ਤਾਂ ਇਹੀ ਹੈ ਵੀ ਜਿੰਨਾ ਕੁ ਇਹਦੇ ਨਾਲ ਨਿਕਲਦਾ ਟਾਈਮ ਕੱਢੂੰ, ਕਿਉਂਕਿ ਮੇਨ ਇਹ 'ਚ ਵੀਡੀਓ ਦਾ ਵੀ ਸਰ ਜਾਂਦਾ ਹੈ। ਮੇਨ ਹੈ ਆਵਾਜ਼ ਦੀ ਪ੍ਰੋਬਲਮ ਤੇ ਦੂਜੀ ਬੈਟਰੀ ਦੀ। ਬੈਟਰੀ ਬਹੁਤ ਜ਼ਿਆਦਾ ਖਾਂਦਾ ਹੈ, ਬਹੁਤ ਜ਼ਿਆਦਾ।
ਚਲੋ।
ਚਲੋ ਹੁਣ ਮੈਂ ਨਾ ਯੂਵੀ ਵੀ ਵਿਚਾਰਾ ਧੁੱਪ 'ਚ ਰੜ ਰਿਹਾ ਹੈ ਮੇਰੇ ਨਾਲ ਨਾਲ, ਮੈਂ ਵੀ ਹੁਣ ਹੱਥ ਜੇ ਸੇਕ ਲਾਂ ਆਪਣੇ ਮਾੜੇ ਜੇ, ਕਿਉਂਕਿ ਹੱਥ ਹੀ ਸੇਕਣੇ ਆ ਚੁੱਲ੍ਹੇ ਮੂਹਰੇ ਤਾਂ। ਕਿਵੇਂ ਪਰਦੇ ਪੁਰਦੇ ਜੇ ਹਿੱਲ ਰਹੇ ਨੇ ਸਾਰੇ, ਇਹਨਾਂ ਤਾਂ ਹਨੇਰੀਆਂ ਨੇ ਫਾੜ ਤੇ, ਹਨੇਰੀ ਆਉਣ ਦੀ ਸੰਭਾਵਨਾ ਜੀ ਹੋ ਰਹੀ ਹੈ।
ਚਲੋ ਹੁਣ ਮੈਂ।
ਪਿਆਜ਼ ਵੀ ਆਪਣੇ ਗਏ ਭੁੰਨ, ਤੇ ਹੁਣ ਮੈਂ ਸਾਰੀਆਂ ਇਹ ਭਿੰਡੀਆਂ ਪਾ ਦਾਂ। ਇਹ ਆ ਨਾ ਹੁਣ ਐ ਨਾ ਕਿਉਂ ਵੀ ਇੱਥੇ ਗੰਦਾ ਏ, ਸਾਫ਼ ਹੈ ਨਾ ਇਹ, ਇੱਥੇ ਕੋਈ ਆਪਣਾ ਉਹ ਨਹੀਂ ਹੈਗੇ। ਪਿੰਡਾਂ 'ਚ ਨਾ ਇਹੋ ਜਿਹੇ ਕੰਮ ਚੱਲਦੇ ਰਹਿੰਦੇ ਨੇ, ਇਹ ਨਹੀਂ ਹੈਗਾ ਮਤਲਬ ਜਿਹੜੀ ਆਪਾਂ ਜਗ੍ਹਾ ਕੁਛ ਰੱਖ ਲਿਆ ਤਾਂ ਉਹ ਗੰਦੀ ਹੋ ਗਈ। ਇਹ ਪਹਿਲਾਂ ਵੀ ਸਾਰਾ ਕੁਛ ਅੱਗੇ ਵੀ ਹੁਣ ਬਿਨਾਂ ਵੀਡੀਓ ਦੇ ਕਰਦੇ ਸਾਰਾ ਕੁਛ ਇੱਦਾਂ ਹੀ ਹੁੰਦਾ ਤਾਂ ਹਨਾ, ਵੀ ਇੱਥੇ ਕੁਛ ਵੀ ਨਹੀਂ ਹੈ, ਨਾ ਕੋਈ ਕੀੜੀ ਹੈ, ਕੁਛ ਵੀ ਨਹੀਂ ਹੈਗਾ। ਜਿਹੜਾ ਵੀ ਕੰਮ ਕਰਦੇ ਆ ਤਾਂ ਸਫਾਈ ਨਾਲ ਕਰਦੇ ਆ ਪੂਰਾ। ਲੋ ਜੀ ਆਪਾਂ ਭਿੰਡੀਆਂ ਪਾਤੀਆਂ, ਹੁਣ ਮੈਂ ਇਹਨੂੰ ਇਹਦੇ 'ਚ ਰੱਖ ਦੂੰਗੀ, ਇਹਨੂੰ ਰੱਖਦੀ ਆ ਥੱਲੇ, ਜਦ ਭਿੰਡੀਆਂ ਬਣ ਜਾਣਗੀਆਂ ਫਿਰ ਇਹਨੂੰ ਕੱਢ ਲਾਂਗੇ। ਤੇ ਜਿਹੜੀ ਮੈਂ ਨਾ ਪਰਸੋਂ ਵੀਡੀਓ ਪਾਈ ਤੀ, ਉਹਦਾ ਬਹੁਤ ਵਧੀਆ ਮਤਲਬ ਸਾਰਿਆਂ ਨੇ ਬਹੁਤ ਪਿਆਰ ਦਿੱਤਾ ਵੀਡੀਓ ਨੂੰ, ਤੇ ਬਹੁਤ ਸਬਸਕ੍ਰਾਈਬਰ ਵੀ ਸਬਸਕ੍ਰਾਈਬ ਵੀ ਕੀਤਾ ਚੈਨਲ ਨੂੰ ਬਹੁਤ ਸਾਰਿਆਂ ਨੇ। ਮਤਲਬ ਮੇਰੇ ਉਸ ਦਿਨ ਮੈਂ ਉਸ ਦਿਨ ਐ ਵੀ ਖੁਸ਼ ਵੀ ਤੀ, ਤਾਂ ਕਰਕੇ ਮੈਂ ਵੀਡੀਓ 'ਚ ਦੱਸਿਆ ਵੀ ਤਾਂ, ਹਜੇ ਦੱਸਣਾ ਵੀ ਨਹੀਂ ਤਾਂ, ਪਰ ਮੈਂ ਦੱਸਤਾ ਵੀ ਪਤਾ ਕੀ ਗੱਲ ਹੈ, ਇਹ ਖੁਸ਼ੀ ਸਾਨੂੰ ਬਹੁਤ ਸਾਲਾਂ ਬਾਅਦ ਮਿਲੀ ਆ। ਜਦ ਬੰਦਾ ਖੁਸ਼ ਹੁੰਦਾ ਨਾ, ਕੋਈ ਵੀ ਗੱਲ ਫਿਰ ਵੀਡੀਓ 'ਚ ਦੱਸਣ 'ਤੇ ਮਤਲਬ ਉਹ ਨਹੀਂ ਹੁੰਦਾ, ਖੁਸ਼ੀ ਦੇ ਮਾਰ ਨਿਕਲ ਗਈ। ਕੁਛ ਐਵੇਂ ਆ ਵੀ ਆਪਾਂ ਆਪਣੇ ਬੱਚਿਆਂ ਨੂੰ, ਜੇ ਆਪਣੇ ਬੱਚੇ ਖੁਸ਼ ਹੋਣ ਤਾਂ ਆਪਾਂ ਵੀ ਤਾਂ ਹੀ ਖੁਸ਼ ਹੁੰਦੇ ਆ ਹਨਾ। ਔਰ ਇਹ ਖੁਸ਼ੀ ਯੁਵਰਾਜ ਨੂੰ ਵੀ ਬਹੁਤ ਸਾਲਾਂ ਬਾਅਦ ਹੋਈ ਹਨਾ। ਮਤਲਬ ਵੀ ਤੁਸੀਂ ਵੀ ਕਹੋਗੇ ਹੁਣ ਬਾਰ-ਬਾਰ ਵੀਡੀਓ 'ਚ ਤੁਸੀਂ ਨਾ ਬੋਲਿਆ ਕਰੋ ਹਾਂ ਇੱਕੋ ਗੱਲ ਨੂੰ, ਪਰ ਬਾਰ-ਬਾਰ ਮੈਂ ਤਾਂ ਬੋਲ ਰਹੀ ਕਿਉਂਕਿ ਦਸ ਸਾਲਾਂ 'ਚ ਤਾਂ ਮੈਂ ਕੁਛ ਨਾ, ਸੌਰੀ ਦੋ ਸਾਲ, ਮੈਨੂੰ ਦੋ ਸਾਲ ਹੋ ਗਏ ਵੀਡੀਓ ਬਣਾਉਂਦੀ ਨੂੰ। ਦੋ ਸਾਲਾਂ 'ਚ ਮੈਂ ਕਦੇ ਪਹਿਲਾਂ ਇੱਕ ਸਾਲ ਤਾਂ ਮੈਂ ਬਿਲਕੁਲ ਹੀ ਨਹੀਂ ਕੁਛ ਬੋਲੀ, ਉਹ ਤੋਂ ਬਾਅਦ ਵੀ ਨਹੀਂ ਕੁਛ ਵੀ ਬੋਲੀ। ਹੁਣ ਬਸ ਆਹ ਦੋ ਚਾਰ ਦਿਨ ਹੋ ਗਏ ਹਨਾ, ਕਿਉਂਕਿ ਖੁਸ਼ੀ ਸਾਨੂੰ ਵਲੌਗ 'ਚ ਤੁਹਾਨੂੰ ਦੋ ਸਾਲ ਹੋਏ ਐ ਮੈਨੂੰ ਬਣਾਉਂਦੀ ਨੂੰ, ਪਰ ਇਹ ਖੁਸ਼ੀਆਂ ਸਾਨੂੰ ਦਸ ਸਾਲ ਤੋਂ ਨਹੀਂ ਮਿਲੀਆਂ। ਮਤਲਬ ਖੁਸ਼ੀਆਂ ਦਾ ਮਤਲਬ ਇਹ ਹੈ ਵੀ ਯੁਵਰਾਜ ਨੂੰ ਜਿਵੇਂ ਸਾਰਿਆਂ ਦੇ ਹੈ ਨਾ ਮਾਮੇ ਸਾਰੇ ਉਹ ਹੁੰਦੇ ਤੇ ਯੂਵੀ ਨੂੰ ਆਪਣੇ ਮਾਮੂ ਜਾਣ ਤੋਂ ਬਾਅਦ ਯਾਨੀ ਕਿ ਮਾਮੂ ਦਾ ਪਿਆਰ ਕੋਈ ਪਿਆਰ ਨਹੀਂ ਹੈ ਨਾ, ਵੀ ਕੋਈ ਐਵੇਂ ਆ ਵੀ ਚਲੋ ਸਾਰੇ ਹੁੰਦੇ ਆ, ਪਰ ਫਿਰ ਵੀ ਹੈ ਨਾ ਜਿਵੇਂ ਹੁਣ ਮੇਰਾ ਮਤਲਬ ਤਾਏ ਦਾ ਮੁੰਡਾ ਰੋਜ਼ ਗੱਲ ਕਰਦਾ ਯੂਵੀ ਨਾਲ, ਯੁਵਰਾਜ ਵੀ ਗੱਲ ਕਰਦਾ ਉਹਦੇ ਨਾਲ, ਤਾਂ ਯੂਵੀ ਬਹੁਤ ਚਾਅ ਚੜ੍ਹਦਾ, ਯੂਵੀ ਨੂੰ ਬਹੁਤ ਖੁਸ਼ ਹੁੰਦਾ। ਜਦ ਮੈਂ ਉਹਨੂੰ ਖੁਸ਼ ਦੇਖਦੀ ਹਾਂ ਮੈਨੂੰ ਵੀ ਦੁੱਗਣਾ ਚਾਅ ਚੜ੍ਹ ਜਾਂਦਾ ਏ, ਮੈਨੂੰ ਵੀ ਖੁਸ਼ੀ ਹੋ ਹੁੰਦੀ ਆ। ਅਤੇ ਬਸ ਆਹੀ ਗੱਲ ਹੈ ਵੀ ਹਾਂ ਅਸੀਂ ਖੁਸ਼ ਹਾਂ। ਚਲੋ ਆਪਣਾ ਪਿੰਡ ਹੈ ਨਾ ਜਿਹੜਾ, ਉਹ ਆਪਣਾ ਹੀ ਪਿੰਡ ਹੁੰਦਾ ਏ, ਆਪਣਾ ਪਿੰਡ ਆਪਣਾ ਹੀ ਹੁੰਦਾ ਏ। ਹੁਣ ਮੈਂ ਉਹਨਾਂ ਜ਼ਰੀਏ ਹੈ ਨਾ, ਮੈਂ ਆਪਣੇ ਭਾਈ ਦੇ ਜ਼ਰੀਏ, ਆਪਣੇ ਤਾਇਆ ਤਾਈ ਦੇ ਜ਼ਰੀਏ ਮੈਂ ਆਪਣਾ ਪੁਰਾਣਾ ਘਰ ਦੇਖ ਸਕਦੀ ਹਾਂ। ਚਲੋ ਹੁਣ ਬਦਲ ਗਿਆ ਹੋਣਾ, ਮੈਨੂੰ ਪਤਾ ਨਹੀਂ ਕਿਹਾ ਜਿਹਾ ਹੋ ਗਿਆ ਹੈ ਨਾ, ਬਦਲ ਗਿਆ ਹੋਣਾ ਸਾਰਾ ਕੁਛ, ਪਰ ਯਾਨੀ ਕਿ ਮੈਂ ਆਪਣਾ ਸਾਰਾ ਕੁਛ ਉਹ ਦੇਖ ਤਾਂ ਸਕਦੀ ਹਾਂ ਉਹਨਾਂ ਜ਼ਰੀਏ ਹੈ ਨਾ, ਵੀ ਮੈਨੂੰ ਕੁਛ ਤਾਂ ਮਿਲਿਆ। ਨਹੀਂ ਮੈਂ ਨਾ ਰੋਜ਼ ਸੋਚਦੀ ਹੁੰਦੀ ਤੀ, ਮੈਨੂੰ ਕਿੰਨੇ ਸਾਲ ਹੋ ਗਏ ਵੀ ਮੈਂ ਆਪਣਾ ਗੁਰਦੁਆਰਾ ਸਾਹਿਬ ਕਦੇ ਦੇਖ ਵੀ ਪਾਊਂਗੀ, ਮੈਂ ਕਦੇ ਸਿੰਘ ਸ਼ਹੀਦਾਂ ਗੁਰਦੁਆਰਾ ਕਦੇ ਜਾ ਵੀ ਪਾਊਂਗੀ, ਮੈਂ ਹਮੇਸ਼ਾ ਹੀ ਸੋਚਦੀ ਤੀ। ਪਰ ਹੁਣ ਉਮੀਦ ਹੈ ਵੀ ਹੁਣ ਮੈਂ ਹਮੇਸ਼ਾ ਦੇਖੂੰਗੀ, ਹਮੇਸ਼ਾ ਜਾ ਪਾਊਂਗੀ। ਨਾਲੇ ਇੱਦਾਂ ਹੈ ਸਾਰਿਆਂ ਦੇ ਭੈਣ ਭਾਈ ਦੇਖੋ, ਚਾਹੇ ਕਿਧਰੇ ਤੇ ਕੋਈ ਭੈਣ ਭਾਈ ਮਤਲਬ ਐਵੇਂ ਆ, ਕਿਸੇ ਦਾ ਕੋਈ ਭੈਣ ਭਾਈ ਹੁੰਦਾ, ਚਾਹੇ ਕਿਸੇ ਦਾ ਭਰਾ ਨਹੀਂ ਹੈਗਾ ਤਾਂ ਕੋਈ ਦੂਜਾ ਤਾਏ ਚਾਚੇ ਦਾ ਹੁੰਦਾ, ਕੋਈ ਮਾਸੀ ਦਾ ਹੁੰਦਾ, ਕੋਈ ਭੂਆ ਦਾ ਹੁੰਦਾ ਹੈ ਨਾ, ਸਭ ਦਾ ਕੋਈ ਨਾ ਕੋਈ ਹੁੰਦਾ। ਚਲੋ ਕੋਈ ਇਕੱਲੇ ਵੀ ਹੁੰਦੇ ਆ, ਜਿਵੇਂ ਮੈਂ ਇਕੱਲੀ ਤੀ, ਨਾ ਮੇਰਾ ਕੋਈ ਬੇਗਾਨਾ ਤਾਂ ਨਾ ਕੋਈ ਆਪਣਾ ਤਾਂ ਹੈ ਨਾ, ਵੀ ਮੈਂ ਇਕੱਲੀ ਤੀ। ਪਰ ਹੁਣ ਕਿਤੇ ਨਾ ਕਿਤੇ ਮੈਨੂੰ ਮੇਰੇ ਦਿਲ ਨੂੰ ਹੁਣ ਸਕੂਨ ਮਿਲਿਆ ਏ। ਮੈਂ ਬਾਹਲੀਆਂ ਗੱਲਾਂ ਮਾਰਨ ਲੱਗ ਗਈ ਹੁਣ ਕਈ ਵਲੋਗ 'ਚ, ਪਰ ਐਂ ਵੀ ਪਤਾ ਨਹੀਂ ਕਿਆ ਹੁਣ ਤਾਂ ਅਜੀਬ ਵੀ ਸਕੂਨ ਜਿਹਾ ਮਿਲਣ ਲੱਗ ਗਿਆ ਵੀ ਹਾਂ ਵੀ ਪਤਾ ਨਹੀਂ ਜਿਵੇਂ ਮੈਨੂੰ ਜਿਵੇਂ ਮੈਂ ਕ ਮੇਰੇ ਮੇਰੇ ਭਰਾ ਦੇ ਹੁੰਦੇ ਜਿੰਨੀ ਮੈਨੂੰ ਖੁਸ਼ੀ ਹੁੰਦੀ ਸੀ ਨਾ ਮੇਰੇ ਪਿੰਡ ਜਾਣ ਦੀ, ਵੀ ਮੈਂ ਕ ਵੀ ਮੈਂ ਹੁਣ ਛੁੱਟੀਆਂ ਹੋ ਨਾ ਸੋਰੀ ਵੀ ਹੁਣ ਮੈਂ ਛੁੱਟੀਆਂ ਤਾਂ ਚਲੋ ਹੈ ਹੀ ਤੀਆਂ ਜ਼ਿਆਦਾ ਹੈ ਨਾ, ਯੂਵੀ ਛੋਟਾ ਤਾਂ ਸਕੂਲ ਲੱਗਿਆ ਹੀ ਨਹੀਂ। ਜਦ ਵੀ ਸੋਹਾਣੇ ਜਾਣਾ ਹੁੰਦਾ ਤਾਂ ਮੈਨੂੰ ਪਹਿਲਾਂ ਬਹੁਤ ਚਾਅ ਚੜ੍ਹ ਜਾਂਦਾ। ਹੁਣ ਵੀ ਉਹ ਚਾਅ ਮੈਨੂੰ ਹੁਣ ਚੜ੍ਹਿਆ ਏ, ਬਹੁਤ ਚਾਅ ਚੜ੍ਹਿਆ ਵੀ ਹਾਂ ਵੀ ਮੈਂ ਆਪਣੇ ਪਿੰਡ ਜਾ ਪਾਊਂਗੀ। ਮੈਨੂੰ ਆਪਣੇ ਪਿੰਡ ਦਾ ਹੁਣ ਕਿੰਨੇ ਦਸ ਸਾਲਾਂ 'ਚ ਕਿੰਨੇ ਤਿਉਹਾਰ, ਕਿੰਨੇ ਤਿੱਥ ਤਿਉਹਾਰ ਲੰਘ ਕੇ ਜਾਂਦੇ ਨੇ, ਅਤੇ ਮੈਂ ਹਰ ਤਿਉਹਾਰ ਨੂੰ ਮੈਂ ਹਮੇਸ਼ਾ ਸਾਰੇ ਭੈਣ ਭਾਈ ਇੱਕ ਦੂਜੇ ਦੇ ਆਉਂਦੇ ਜਾਂਦੇ ਅਤੇ ਮੈਂ ਇਕੱਲੀ ਬੈਠੀ ਰਹਿੰਦੀ ਤੀ। ਯੂਵੀ ਨੂੰ ਦੇਖ ਕੇ ਕਈ ਵਾਰ ਮੈਂ ਰੋਣ ਵੀ ਲੱਗ ਜਾਂਦੀ ਹੁੰਦੀ ਤੀ ਵੀ ਵਿਚਾਰਾ ਕਿਤੇ ਆਉਣ ਨਾ ਕੋਈ ਆਉਂਦਾ ਨਾ ਕੋਈ ਜਾਂਦਾ ਹੈ ਨਾ, ਨਾ ਇਹ ਕਿਤੇ ਜਾਂਦਾ ਹੈ ਨਾ। ਪਰ ਯਾਨੀ ਕਿ ਇੰਨੀ ਕੁ ਖੁਸ਼ੀ ਤਾਂ ਹੈ ਵੀ ਹਾਂ ਵੀ ਹੁਣ ਆ ਜਾਣ ਵਾਲਾ ਕੋਈ ਹੈਗਾ ਮੇਰੇ ਕੋਲ। ਚਲੋ ਪਹਿਲਾਂ ਵੀ ਤੇ ਸਾਰੇ ਹੀ ਆਉਂਦੇ ਜਾਂਦੇ ਤੇ, ਪਰ ਯਾਨੀ ਬਸ ਹੁਣ ਆਪਣੇ ਬਸ ਭਾਈ ਨੂੰ ਹੁਣ ਐਵੇਂ ਹੀ ਕਿਹਾ ਏ ਵੀ ਕਦੇ ਹੁਣ ਸਾਡਾ ਸਾਥ ਨਾ ਛੱਡੀ, ਅਸੀਂ ਵੀ ਤੇਰਾ ਨਹੀਂ ਛੱਡਾਂਗੇ ਹਨਾ ਕਦੇ ਵੀ। ਬਸ ਵੀ ਹਮੇਸ਼ਾ ਮੈਂ ਜਿਵੇਂ ਯੁਵਰਾਜ ਰਾਤ ਗੱਲ ਕਰ ਰਿਹਾ ਤਾਂ ਯੂਵੀ ਯੂਵੀ ਨੂੰ ਮੈਂ ਕਿਹਾ ਵੀ ਮਾਮੂ ਨੂੰ ਕਹੀਂ ਵੀ ਮਾਮੂ ਹਮੇਸ਼ਾ ਆਪਣੇ ਭਾਣਜੇ ਦੇ ਨਾਲ ਰਹੀਂ, ਮੇਰੇ ਨਾਲ ਰਹੀਂ, ਕਿਉਂਕਿ ਮਾਮੇ ਦੇ ਜਾਣ ਤੋਂ ਬਾਅਦ ਉਹਨੂੰ ਮਾਮਾ ਨਹੀਂ ਮਿਲਿਆ ਹੈਗਾ। ਇਸ ਕਰਕੇ ਮੈਨੂੰ ਬਹੁਤ ਜ਼ਿਆਦਾ ਮੇਰੇ ਤਾਏ ਨੇ ਵੀ ਕਿਹਾ ਵੀ ਐ ਨਹੀਂ ਸਮਝਣਾ ਤੇਰਾ ਉਹ ਨਹੀਂ ਹੈਗਾ, ਪਾਪਾ ਨਹੀਂ ਹੈਗਾ, ਮੈਂ ਹੀ ਤੇਰਾ ਪਾਪਾ ਹੈ, ਕਿਉਂਕਿ ਸਾਨੂੰ ਬਚਪਨ 'ਚ ਆਪਣੇ ਤਾਏ ਦਾ ਹੀ ਜ਼ਿਆਦਾ ਪਿਆਰ ਮਿਲਿਆ ਵੀ ਮੈਂ ਹੀ ਤੇਰਾ ਬਾਪ ਹੈ, ਵੀ ਐ ਨਹੀਂ ਕਹਿਣਾ ਵੀ ਤੇਰਾ ਬਾਪ ਨਹੀਂ ਹੈਗਾ, ਮੈਂ ਹੀ ਹੈ ਕਹਿੰਦਾ। ਤਾਂ ਮੈਨੂੰ ਬਹੁਤ ਹੌਸਲਾ ਮਿਲਿਆ ਬਹੁਤ ਜ਼ਿਆਦਾ। ਚਲੋ ਪਿਆਰ ਸਾਰੇ ਹੀ ਕਰਦੇ ਆ, ਪਰ ਇੱਕ ਹੁਣ ਐ ਵੀ ਜਿੰਨੀ ਕੁ ਜ਼ਿੰਦਗੀ ਕੱਟਣੀ ਆ ਹਨਾ, ਜਿੰਨੀ ਕੁ ਹੈਗੀ ਹੁਣ, ਪਤਾ ਨਹੀਂ ਹੁੰਦਾ ਕਿਹੜੇ ਬੰਦੇ, ਦੇਖੋ ਮੈਂ ਆਪਣੀ ਹਰ ਇੱਕ ਦਾ ਹਨਾ, ਪਰ ਵੀ ਆਪਣੀ ਮੇਰੀ ਉਮੀਦ ਹੈ ਜਿਹੜੀ ਹਨਾ, ਉਹ ਹੁਣ ਵੀ ਕਾਇਮ ਰਹੂਗੀ। ਚੱਲ ਹਮੇਸ਼ਾ ਵਾਹਿਗੁਰੂ ਕਰੇ ਚੱਲ ਰਿਸ਼ਤਾ ਸਭ ਦਾ ਮੇਰਾ ਹਨਾ ਸਾਡਾ ਵੀ ਐਦਾਂ ਹੀ ਬਣਿਆ ਰਹੇ ਵਧੀਆ ਹਮੇਸ਼ਾ, ਵੀ ਹੁਣ ਕਦੇ ਵੀ ਸਾਨੂੰ ਆਪਣੇ ਭਾਈ ਦੀ, ਮਾਂ ਬਾਪ ਦੀ ਕਮੀ ਮਹਿਸੂਸ ਨਾ ਹੋਵੇ। ਚਲੋ ਵੀ ਜੋ ਵੀ ਹੈ ਹਨਾ, ਹੁਣ ਅੱਗੇ ਵਾਲੀ ਜ਼ਿੰਦਗੀ ਵਧੀਆ ਨਿਕਲ ਜੇ। ਤਾਂ ਮਾਰਦੇ ਮਾਰਦੇ ਮੇਰੀਆਂ ਭਰਿੰਡੀਆਂ ਦੇਖ ਲਓ ਭੁੰਨ ਹੋ ਗਈਆਂ। ਤੇ ਮੈਂ ਹੁਣ ਨਾ ਨੂਣ ਮਿਰਚ ਲੈ ਕੇ ਆਨੀ ਆ, ਹੁਣ ਇਹਦੇ 'ਚ ਮਿਕਸ ਕਰਦੀ ਆ। ਅੱਗ ਵੀ ਘੱਟ ਗਈ, ਅੱਗ ਫਟਾਫਟ ਕਰਦੀ ਆ ਕਿਉਂਕਿ ਬੱਦਲ ਬਹੁਤ ਜ਼ਿਆਦਾ ਹੋ ਗਿਆ। ਮੇਰਾ ਮਤਲਬ ਜ਼ਿਆਦਾ ਨਹੀਂ ਹੋਇਆ ਪਰ ਹੋ ਰਿਹਾ। ਦੇਖੋ ਤੁਸੀਂ ਕਹੋਗੇ ਵੀ ਕਦੇ ਕਹਿੰਦੇ ਜ਼ਿਆਦਾ ਹੋ ਗਿਆ, ਕਦੇ ਕਹਿੰਦੇ ਹੋ ਜ਼ਿਆਦਾ ਨਹੀਂ ਹੋਇਆ, ਪਰ ਐਂ ਵੀ ਛੇਤੀ ਹਨੇਰੀ ਨਾ ਆ ਜਾਏ, ਫਟਾਫਟ ਉਤਾਰ ਦਈਏ। ਦੇਖੋ ਬਾਹਰ ਹਨੇਰੀ ਕਿੰਨੀ ਆ ਗਈ, ਆਹ ਦੇਖੋ। ਅੰਨਾ ਸ਼ੂਗਰ ਰੋਟੀ ਬਣ ਗਈ, ਸਬਜ਼ੀ ਬਣਾ ਲਈ ਨਾ, ਰੋਟੀ ਤਾਂ ਅੰਦਰੇ ਬਣਾਵਾਂਗੇ, ਸਬਜ਼ੀ ਬਣਾ ਲਈ। ਆਹ ਦੇਖੋ ਤੂਫਾਨ ਸਾਹਮਣੇ, ਇੰਨੀ ਮਿੱਟੀ, ਬਹੁਤ ਬੁਰਾ ਹਾਲ ਹੈ ਬਾਹਰ ਅੱਜ ਤਾਂ।
ਉਰੇ ਆਬੂ ਦੇਖ ਰਿਹਾ ਥੱਲੇ।
ਅੱਜ ਤਾਂ ਮੈਨੂੰ ਲੱਗਦਾ ਵੀ ਅਸੀਂ ਗੁਰਦੁਆਰੇ ਵੀ ਨਹੀਂ ਜਾ ਪਾਉਂਗੇ ਹਨਾ।
ਜਾ ਪਾਉਂਗੇ, ਹਰ ਚੀਜ਼ ਪੋਸੀਬਲ ਹੈ।
ਨਹੀਂ ਜਾ ਪਾਉਂਦੇ, ਅੱਜ ਨਹੀਂ ਜਾ ਪਾਉਂਦੇ। ਹਾਲ ਤਾਂ ਦੇਖ ਕਿਆ ਹੋ ਰਿਹਾ ਬਾਹਰ ਮਿੱਟਾ।
ਚਲੋ।
ਦੂਸਰੀ ਕਦੇ ਕਰਦਾ ਹੁੰਦਾ ਤੂੰ ਹੈ, ਭੱਜਣ ਵਾਲਾ ਹੁੰਦਾ ਕੋਈ ਨਹੀਂ। ਹਾਏ ਹਾਏ, ਗੇਟ ਖੋਲ ਕੇ ਆਰਾਮ ਆਇਆ। ਹੁਣ ਤਾਂ ਗੇਟ ਖੋਲ ਦਿੰਦੇ ਆ ਕਿਉਂਕਿ ਮੀਂਹ ਮੀਂਹ ਆ ਰਿਹਾ।
ਆਹਾ, ਹਵਾ ਘਟ ਗਈ, ਹਵਾ ਪਹਿਲਾਂ ਉਹ ਪਹਿਲਾਂ ਨੇਰੀ ਕਿੰਨੀ ਤੀ।
ਹਾਏ ਹਾਏ, ਉਹ ਦੇਖੋ ਸਾਰਾ ਸਮਾਨ, ਡਸਟਬਿਨ, ਪੀੜੀ, ਬਸ ਹੁਣ
ਅੱਛਾ, ਉਹ ਦੇਖੋ ਮੰਮਾ ਜੀ, ਹੈਪੀ ਹੋਣਾ ਦੀ ਚਾਦਰ ਆਪਾਂ ਕੀ ਨਹੀਂ ਆ ਗਈ।
ਪੀੜੀ ਸਾਰਾ ਕਿੱਥੇ?
ਉਹ ਦੇਖੋ ਹਰੀ, ਉਹ ਦੇਖੋ ਮੋਟਰਸਾਈਕਲ ਕੋਲ।
ਅੱਛਾ, ਤੇ ਮੀਂਹ ਦੇਖੋ, ਮੀਂਹ ਇੰਨਾ ਹੈ ਨਹੀਂ ਜਿੰਨਾ ਹਵਾ ਨੇ ਮਚਾਇਆ ਪਿਆ, ਸ਼ੋਰ ਮਚਾਇਆ ਪਿਆ ਏ। ਜਿਵੇਂ ਉਹ ਐਨੇ ਬਿਜਲੀ ਲਸਕ ਰਹੀ ਹੈ। ਰੋਟੀ ਰੂਟੀ ਤਾਂ ਅਸੀਂ ਬਣਾ ਲਈ ਤੇ ਨਾ ਸਾਡਾ ਜਿਹੜਾ ਰਸੋਈ ਦਾ ਉਹ ਪੱਖੇ ਵਾਲਾ ਉੱਪਰ ਮੋਗਾ ਜਿਹਾ ਖਾਲੀ ਕੀਤਾ ਹੋਇਆ ਤੇ ਨਾ ਬਣਵਾਇਆ ਹੋਇਆ ਸੀ ਮਿਸਤਰੀਆਂ ਦਾ, ਉਹਦਾ ਜਿੱਥੇ ਅਸੀਂ ਫੱਟਾ ਲਵਾ ਕੇ ਉਹ ਬੰਦ ਕਰ, ਯੂ ਵੀ ਫੋਨ ਟਕਾ ਕੇ ਰੱਖ, ਫੱਟਾ ਟਕਾ ਨਾ ਸੌਰੀ ਫੱਟਾ ਲਵਾਇਆ ਹੋਇਆ ਸੀਗਾ, ਉਹ ਵੀ ਇੰਨੇ ਤੇਜ਼ ਤੂਫਾਨ ਨੇ ਅੱਜ ਫੱਟਾ ਚੱਕ ਕੇ ਮਾਰਿਆ।
ਉਹ ਪਿਆ।
ਤੇ ਦੇਖਾਂਗੇ ਉਹਨਾਂ ਨੂੰ ਤਾਂ ਵੈਸੇ ਪੱਖੇ ਵਾਲੀ ਜਗ੍ਹਾ ਨੂੰ ਉਹਨੂੰ ਬੰਦ ਹੀ ਕਰਾ ਦਾਂਗੇ, ਕਿਉਂਕਿ ਉਹਦਾ ਕੋਈ ਕੰਮ ਨਹੀਂ, ਕਿਉਂਕਿ ਜਦ ਐਵੇਂ ਆ ਰਸੋਈਆਂ ਦੇ ਕੰਮ ਹੋਣੇ ਆ ਫਿਰ ਉੱਥੇ ਉਹ ਲੱਗ ਜਾਣੀਆਂ ਨੇ ਜਿਹੜੀਆਂ ਉਹ ਕੀ ਹੁੰਦੀਆਂ ਨੇ ਚਿਮਨੀਆਂ ਜਿਹੀਆਂ ਹਨਾ, ਉਹ ਲੱਗ ਜਾਣੀਆਂ ਨੇ।
ਉਹ ਦੇਖ। ਹਾਂ, ਉਹ ਦੇਖੋ, ਉਹ ਪਿਆ।
ਹਾਂ ਦਿਖ ਗਿਆ। ਤੇ ਹਵਾ ਇੰਨੀ ਸੋਹਣੀ ਹੈ, ਜੀ ਕਰਦਾ ਉਰੇ ਮੰਜਾ ਡਾ ਕੇ ਬਹਿ ਜਾਓ, ਕਿਉਂਕਿ ਮੀਂਹ ਪੈ ਰਿਹਾ ਏ।
ਬਹਿ ਜਾਓ,
ਹੁਣੀ ਮੈਂ ਰੋਟੀ ਬਣਾ ਕੇ ਆਈ ਹਾਂ ਤੇ ਜਿਹੜਾ ਤੂੰ ਰੋਟੀ ਮੰਗ ਰਿਹਾ ਉਹ ਕੌਣ ਦਊਗਾ?
ਬਹਿ ਜਾਓ।
ਹੈ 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 ਅੱਜ ਮੈਂ ਅੱਜ ਮੈਂ ਮੰਗਿਆ ਸੀਗਾ ਵੀ ਮੀਂਹ ਆ ਜੇ, ਹਾਂ ਰੱਬ ਤੋਂ ਵੀ ਨਾ ਗਰਮੀ ਬਹੁਤ ਹੋ ਰਹੀ ਹੈ, ਵੀ ਮੀਂਹ ਪੈਣਾ ਚਾਹੀਦਾ ਏ।
ਤੁਸੀਂ ਮੈਨੂੰ ਦੇ ਕੇ ਬਹਿ ਜਾਓ।
ਅੱਜ ਮੇਰੀ ਦੁਆ ਪੂਰੀ ਹੋ ਗਈ ਵੀ ਮੀਂਹ ਆ ਗਿਆ, ਥੋੜਾ ਆਇਆ ਏ ਪਰ ਆ ਗਿਆ ਬਸ, ਯਾਨੀ ਕਿ ਐ ਅੱਜ ਦੀ ਦਿਹਾੜੀ ਗਰਮੀ ਦੀ ਲੰਘ ਜੂਗੀ, ਕੱਲ੍ਹ ਨੂੰ ਗਰਮੀ ਫੇਰ ਸ਼ੁਰੂ ਹੋ ਜੂਗੀ।
ਹੁਣ ਮੰਨ ਕੇ ਨਾ ਰੱਬ ਦੇ ਘਰ ਅੰਧੇ ਅੰਧੇਰ ਨਹੀਂ ਹੈਗੀ, ਲੇਕਿਨ ਦੇਰ ਜ਼ਰੂਰ ਆ।
ਹੁਣ ਦਾਦੀ ਅੰਮਾ ਕਿਹਨੂੰ ਘੁਮਾਲਾ? ਉਲਟਾ ਬੋਲ ਗਿਆ ਤੂੰ, ਦੇਰ ਨਹੀਂ ਹੈਗੀ ਨਾ ਸੌਰੀ, ਹਾਂ ਅੰਧੇਰ ਨਹੀਂ ਹੈਗਾ ਪਰ ਦੇਰ ਜ਼ਰੂਰ ਹੈ।
ਮੀਂਹ ਆ ਗਿਆ ਕਿੰਨਾ।
ਹਾਂ ਤੂੰ ਸਹੀ ਬੋਲਿਆ, ਮੈਂ ਸੁਣਨੇ ਚ ਉਲਟਾ ਕਰਤਾ, ਉਹਨੂੰ ਸੁਣਨੇ ਚ ਉਲਟਾ ਕਰਤਾ
ਨੇਰੀ ਆ ਗਿਆ, ਮੀਂਹ ਆ ਗਿਆ ਕਿੰਨਾ ਮੀਂਹ।
ਹੈ। ਮੀਂਹ ਆ ਗਿਆ, ਮੀਂਹ ਬਹੁਤ ਜ਼ਿਆਦਾ ਘੱਟ ਹੈ। ਤੇ ਅੱਜ ਦਾ ਵਲੌਗ ਇੱਥੇ ਤੱਕ ਸੀਗਾ, ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਹੁਣ ਆਪਾਂ ਤੁਹਾਨੂੰ ਮਿਲਦੇ ਹਾਂ ਆਪਣੇ ਅਗਲੇ ਵਲੌਗ 'ਚ। ਚੈਨਲ ਨੂੰ ਸਬਸਕ੍ਰਾਈਬ ਜਾਂਦੇ ਜਾਂਦੇ ਜ਼ਰੂਰ ਕਰ ਦਿਓ।
ਦਰਖਤਾਂ ਦੀ ਛਾਂ ਆ ਗਿਆ।